ਉਸ ਪਰਿਵਾਰ ਨੂੰ ਨੋਟਿਸ ਆਉਂਦਾ ਕਿ ਇਹ ਜ਼ਮੀਨ ਹੈ ਜਿਹੜੀ ਉੱਥੋਂ ਦੇ ਸਰਪੰਚ ਦੀ ਹੈ ਅਤੇ ਤੁਹਾਨੂੰ ਇਹ ਖਾਲੀ ਕਰ ਦੇਣੀ ਚਾਹੀਦੀ ਹੈ। ਪਰਿਵਾਰ ਦੇ ਮਰਦ ਜਦੋਂ ਡੀਸੀ Karnal ਨੂੰ ਮਿਲਣ ਗਏ ਹੋਏ ਸੀ ਤਾਂ ਬਾਅਦ ਦੇ ਵਿੱਚ ਪਿੰਡ ਦੇ ਸਰਪੰਚ ਨੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਜੇਸੀਬੀਆਂ ਮਸ਼ੀਨਾਂ ਲਿਆ ਕੇ ਉਸ ਪਰਿਵਾਰ ਦੇ ਮਕਾਨ ਹੈ ਜਿਹੜੇ ਉਹ ਬੁਰੀ ਤਰ੍ਹਾਂ ਢਾਹ ਦਿੱਤੇ ਗਏ, ਇੱਥੋਂ ਤੱਕ ਕਿ ਉਹਨਾਂ ਨੂੰ ਸਮਾਨ ਵੀ ਨਹੀਂ ਚੱਕਣ ਦਿੱਤਾ ਗਿਆ। ਬੜੇ ਲੰਮੇ ਸਮੇਂ ਦੇ ਵਿੱਚ ਬੰਦਾ ਆਪਣੇ ਪਰਿਵਾਰ ਦੇ ਸਿਰ ਦੇ ਉੱਪਰ ਛੱਤ ਬਣਾਉਂਦਾ, ਮਕਾਨ ਬਣਾਉਂਦਾ। ਸੋ ਬਣੇ ਬਣਾਏ ਮਕਾਨ ਚਾਰ ਪਰਿਵਾਰ, ਉਹ ਚਾਰ ਪਰ ਸਿੱਖ ਪਰਿਵਾਰ ਬੇਘਰੇ ਕਰ ਦਿੱਤੇ ਗਏ। ਉਹਨਾਂ ਦਾ ਸਮਾਨ ਹੈ ਜਿਹੜਾ ਉਹ ਵੀ ਅੰਦਰ ਹੀ ਤੋੜ ਦਿੱਤਾ ਗਿਆ, ਕਿਉਂਕਿ ਬਾਕੀ ਪਰਿਵਾਰ ਨੂੰ ਪੁਲਿਸ ਨੇ ਫੜ ਕੇ ਥਾਣੇ ਦੇ ਵਿੱਚ ਬੰਦ ਕਰ ਦਿੱਤਾ। ਅਜੇ ਤੱਕ ਨਾ ਤਾਂ ਹਰਿਆਣੇ ਦੇ ਵਿੱਚੋਂ ਕੋਈ ਕਿਸਾਨ ਜਥੇਬੰਦੀ ਨੇ ਉਸ ਪਰਿਵਾਰ ਦਾ ਹੱਥ ਫੜਿਆ, ਨਾ ਹੀ ਪੰਜਾਬ ਦੇ ਵਿੱਚੋਂ ਕੋਈ ਸਿੱਖ ਜਥੇਬੰਦੀ ਇਸ ਬਾਰੇ ਬੋਲੀ ਹੈ, ਨਾ ਹੀ ਦਿੱਲੀ ਕਮੇਟੀ, ਨਾ ਹੀ ਸ਼੍ਰੋਮਣੀ ਕਮੇਟੀ। ਤੁਸੀਂ ਦੇਖ ਰਹੇ ਹੋ nirpakh talk, ਮੈਂ ਜਗਸੀਰ ਸਿੰਘ ਸੰਧੂ। ਅੱਜ ਤੁਹਾਡੇ ਨਾਲ ਇੱਕ ਅਜਿਹਾ ਮਸਲਾ ਲੈ ਕੇ ਮੁਖਾਤਬ ਹੋ ਰਿਹਾ ਜਿਹਨੇ ਕਿ ਜਦੋਂ ਉਸ ਮਸਲੇ ਨੂੰ ਜਾਣਦੇ ਹਾਂ ਤਾਂ ਸੱਚਮੁੱਚ ਇੱਕ ਤਰ੍ਹਾਂ ਦੇ ਨਾਲ ਬੰਦਾ ਸੋਚਣ ਲਈ ਮਜਬੂਰ ਹੋ ਜਾਂਦਾ ਹੈਗਾ ਕਿ ਇਸ ਮੁਲਕ ਦੇ ਵਿੱਚ ਇਸ ਤਰ੍ਹਾਂ ਵੀ ਹੋ ਸਕਦਾ ਹੈਗਾ। ਸੱਤਰ ਸਾਲ ਤੋਂ ਵਸ ਰਹੇ ਚਾਰ ਸਿੱਖ ਪਰਿਵਾਰਾਂ ਨੂੰ ਬੁਰੀ ਤਰ੍ਹਾਂ ਉਜਾੜ ਦਿੱਤਾ ਗਿਆ। ਪ੍ਰਸ਼ਾਸਨ ਵੱਲੋਂ ਉਹਨਾਂ ਦੇ ਘਰ ਹੈ ਜਿਹੜੇ ਉਹ ਢਾਹ ਦਿੱਤੇ ਗਏ ਔਰ ਉਹਨਾਂ ਨੂੰ ਸਮਾਨ ਵੀ ਨਹੀਂ ਚੁੱਕਣ ਦਿੱਤਾ ਗਿਆ। ਇਹ ਮਾਮਲਾ ਹੈਗਾ ਹਰਿਆਣੇ ਦਾ ਅਤੇ ਹਰਿਆਣੇ ਦੇ Karnal ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਅਮੂਪੁਰ। ਅਮੂਪੁਰ ਦੇ ਵਿੱਚ ਕੁਝ ਸਿੱਖ ਪਰਿਵਾਰ ਹੈ ਜਿਹੜੇ ਉਹ ਪਿਛਲੇ ਸੱਤਰ ਸਾਲ ਤੋਂ ਵਸੇ ਹੋਏ ਸਨ। ਉਹ ਜਾਂ ਇੱਕ ਜ਼ਮੀਨ ਹੈ ਜਿਹੜੀ ਉਹਨਾਂ ਨੂੰ ਦੇ ਦਿੱਤੀ ਗਈ ਸੀ ਪਿੰਡ ਦੇ ਸਾਂਝੇ ਲੋਕਾਂ ਵੱਲੋਂ, ਸਾਂਝੀ ਜਗ੍ਹਾ ਦੇ ਉੱਪਰ ਉਹਨਾਂ ਨੂੰ ਬਿਠਾ ਦਿੱਤਾ ਗਿਆ ਸੀ ਔਰ ਉਸ ਪਰਿਵਾਰ ਨੇ ਜੰਗਲ ਨੂੰ ਆਬਾਦ ਕਰਕੇ ਉੱਥੇ ਕੁਝ ਜ਼ਮੀਨ ਵਾਹੀਯੋਗ ਬਣਾਈ ਔਰ ਉਸ ਦੇ ਉੱਪਰ ਉਹ ਖੇਤੀ ਵੀ ਕਰਦੇ ਰਹੇ। ਉਹਦੇ ਨਾਲ ਉਹ ਪਰਿਵਾਰ ਦਾ ਜਿੱਥੇ ਆਪਣਾ ਗੁਜ਼ਾਰਾ ਹੋਇਆ, ਉੱਥੇ ਹੀ ਉਹਨਾਂ ਨੇ ਉਸੇ ਜਗ੍ਹਾ ਦੇ ਉੱਪਰ ਆਪਣੇ ਜਿਹੜੇ ਮਕਾਨ ਬਣਾ ਲਿਆ। ਲਗਾਤਾਰ ਸੱਤਰ ਸਾਲ ਤੋਂ ਉਹ ਉਸ ਪਰਿਵਾਰ ਦੇ ਨਾਂ ਹੀ ਉਸ ਜ਼ਮੀਨ ਦੀ ਜਿਹੜੀ ਗਿਰਦਾਵਰੀ ਹੁੰਦੀ ਤੁਰੀ ਆ ਰਹੀ ਹੈ। ਪਰ ਪਿਛਲੇ ਸਮੇਂ ਦੌਰਾਨ ਪਤਾ ਨਹੀਂ ਸਰਕਾਰੀ ਦਰਬਾਰੇ ਕਿਸ ਤਰ੍ਹਾਂ ਦਾ ਉਜ਼ਰ ਹੋਇਆ, ਸੋ ਉਹੀ ਇਲਾਕਾ ਜਿੱਥੋਂ ਕਿ ਮੁੱਖ ਮੰਤਰੀ ਓਮ ਪ੍ਰਕਾਸ਼ ਜਿਹੜੇ ਮਨੋਹਰ ਲਾਲ Khattar ਨੇ, ਉਹ ਵੀ ਉਸ ਇਲਾਕੇ ਤੋਂ ਜਿੱਤੇ ਸੀਗੇ ਅਤੇ ਉਸ ਇਲਾਕੇ ਤੋਂ ਜਿਹੜੇ ਹੁਣ ਦੇ ਮੌਜੂਦਾ ਹਰਿਆਣੇ ਦੇ ਮੁੱਖ ਮੰਤਰੀ ਆ Nayab Saini, ਉਹ ਵੀ ਉਸ ਇਲਾਕੇ ਤੋਂ ਜਿੱਤੇ ਆ। ਪਰ ਇਹ ਅਦਲਾ ਬਦਲੀ ਤੋਂ ਬਾਅਦ ਤਕਰੀਬਨ ਇੱਕ ਸਾਲ ਦੇ ਅਰਸੇ ਦੇ ਦੌਰਾਨ ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਪੈਦਾ ਹੋਇਆ ਕਿ ਉਸ ਪਰਿਵਾਰ ਨੂੰ ਨੋਟਿਸ ਆਉਂਦਾ ਕਿ ਇਹ ਜ਼ਮੀਨ ਹੈ ਜਿਹੜੀ ਉੱਥੋਂ ਦੇ ਸਰਪੰਚ ਦੀ ਹੈ ਅਤੇ ਤੁਹਾਨੂੰ ਇਹ ਖਾਲੀ ਕਰ ਦੇਣੀ ਚਾਹੀਦੀ ਆ, ਪੰਚਾਇਤ ਦੀ ਆ ਭਾਵ। ਸੋ ਇਸ ਤਰ੍ਹਾਂ ਉਸ ਦੇ ਉਹ ਪਰਿਵਾਰ ਦੇ ਕਹਿਣ ਮੁਤਾਬਕ ਉਹਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਵੀ ਵੱਢ ਲਈਆਂ ਗਈਆਂ। ਉਹ ਇਸ ਮਾਮਲੇ ਦੇ ਵਿੱਚ ਉਸ ਪਰਿਵਾਰ ਦੇ ਮਰਦ ਜਦੋਂ ਡੀਸੀ Karnal ਨੂੰ ਮਿਲਣ ਗਏ ਹੋਏ ਸੀ ਤਾਂ ਬਾਅਦ ਦੇ ਵਿੱਚ ਪਿੰਡ ਦੇ ਸਰਪੰਚ ਨੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਜੇਸੀਬੀ ਮਸ਼ੀਨਾਂ ਲਿਆ ਕੇ ਉਸ ਪਰਿਵਾਰ ਦੇ ਮਕਾਨ ਹੈ ਜਿਹੜੇ ਉਹ ਬੁਰੀ ਤਰ੍ਹਾਂ ਢਾਹ ਦਿੱਤੇ ਗਏ, ਇੱਥੋਂ ਤੱਕ ਕਿ ਉਹਨਾਂ ਨੂੰ ਸਮਾਨ ਵੀ ਨਹੀਂ ਚੱਕਣ ਦਿੱਤਾ ਗਿਆ। ਸੋ ਇਹ ਇੱਕ ਇਸ ਤਰ੍ਹਾਂ ਦਾ ਮਾਮਲਾ ਹੈ ਕਿ ਉਸ ਪਰਿਵਾਰ ਦੇ ਸਿਰ ਦੀ ਛੱਤ ਹੈ ਜਿਹੜੀ ਜਿਹੜੀ ਕਿ ਬੜੇ ਲੰਮੇ ਸਮੇਂ ਦੇ ਵਿੱਚ ਬੰਦਾ ਆਪਣੇ ਪਰਿਵਾਰ ਦੇ ਸਿਰ ਦੇ ਉੱਪਰ ਛੱਤ ਬਣਾਉਂਦਾ, ਮਕਾਨ ਬਣਾਉਂਦਾ। ਸੋ ਬਣੇ ਬਣਾਏ ਮਕਾਨ ਚਾਰ ਪਰਿਵਾਰ, ਉਹ ਚਾਰ ਪਰ ਸਿੱਖ ਪਰਿਵਾਰ ਬੇਘਰੇ ਕਰ ਦਿੱਤੇ ਗਏ। ਉਹਨਾਂ ਦਾ ਸਮਾਨ ਹੈ ਜਿਹੜਾ ਉਹ ਵੀ ਅੰਦਰ ਹੀ ਤੋੜ ਦਿੱਤਾ ਗਿਆ, ਕਿਉਂਕਿ ਬਾਕੀ ਪਰਿਵਾਰ ਨੂੰ ਪੁਲਿਸ ਨੇ ਫੜ ਕੇ ਥਾਣੇ ਦੇ ਵਿੱਚ ਬੰਦ ਕਰ ਦਿੱਤਾ। ਬਾਅਦ ਦੇ ਵਿੱਚ ਉਹਨਾਂ ਦੇ ਮਕਾਨ ਆ ਜਿਹੜੇ ਤੋੜ ਦਿੱਤੇ ਗਏ ਆ। ਸੋ ਇਸ ਪੂਰੇ ਮਾਮਲੇ ਦੀ ਘਟਨਾ ਜਿਹੜੀ ਉਸ ਪਰਿਵਾਰ ਦੇ ਜ਼ਬਾਨੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਇਹ ਇਸ ਤਰ੍ਹਾਂ ਦਾ ਇੱਕ ਮਾਮਲਾ ਜਿਹੜਾ ਹਰਿਆਣੇ ਦੇ ਵਿੱਚੋਂ ਦੇਖਣ ਨੂੰ ਆਇਆ। ਅਜੇ ਤੱਕ ਨਾ ਤਾਂ ਹਰਿਆਣੇ ਦੇ ਵਿੱਚੋਂ ਕੋਈ ਕਿਸਾਨ ਜਥੇਬੰਦੀ ਨੇ ਉਸ ਪਰਿਵਾਰ ਦਾ ਹੱਥ ਫੜਿਆ, ਨਾ ਹੀ ਪੰਜਾਬ ਦੇ ਵਿੱਚੋਂ ਕੋਈ ਸਿੱਖ ਜਥੇਬੰਦੀ ਇਸ ਬਾਰੇ ਬੋਲੀ ਹੈ, ਨਾ ਹੀ ਦਿੱਲੀ ਕਮੇਟੀ, ਨਾ ਹੀ ਸ਼੍ਰੋਮਣੀ ਕਮੇਟੀ, ਜਦੋਂ ਕਿ ਉਹ ਗੁਰਸਿੱਖ ਪਰਿਵਾਰ ਹੈ ਜਿਹੜਾ ਉਹ ਪੂਰੇ ਦਾ ਪੂਰਾ ਬੇਘਰ ਕਰ ਦਿੱਤਾ ਗਿਆ। ਉਹ ਐਸ ਹੁਣ ਜਿਸ ਤਰ੍ਹਾਂ ਬਰਸਾਤਾਂ ਦੇ ਦਿਨਾਂ ਦੇ ਵਿੱਚ ਇੱਕ ਪਾਸੇ ਬਰਸਾਤ ਹੋ ਰਹੀ ਹੈ, ਇੱਕ ਪਾਸੇ ਉਸ ਘਰ ਦੇ ਪਰਿਵਾਰਕ ਜੀਅ ਹੈ ਜਿਹੜੇ ਉਹ ਖੁੱਲ੍ਹੇ ਅਸਮਾਨ ਦੇ ਥੱਲੇ ਬਾਹਰ ਦਿਨ ਕਟੀ ਕਰ ਰਹੇ ਨੇ। ਸੋ ਉਸ ਪਰਿਵਾਰ ਦਾ ਬਣੇ ਬਣਾਏ ਮਕਾਨ ਹੈ ਜਿਹੜੇ ਉਹ ਪ੍ਰਸ਼ਾਸਨ ਨੇ ਜੇਸੀਬੀ ਦੇ ਨਾਲ ਢਾਹ ਦਿੱਤੇ ਆ। ਆਓ ਦੇਖਦੇ ਹਾਂ ਇਹ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਸੀ ਅਮੂਪੁਰ ਪਿੰਡ, Karnal ਦੇ ਕੋਲ ਇਹ ਪਿੰਡ ਹੈ। ਇੱਥੇ ਇੱਕ ਬਹੁਤ ਵੱਡੀ ਘਟਨਾ ਵਾਪਰੀ ਹੈ, ਸਿੱਖ ਪਰਿਵਾਰਾਂ ਦੇ ਘਰ ਢਾਹ ਦਿੱਤੇ ਗਏ ਨੇ। ਇਸ ਪਰਿਵਾਰ ਦੇ ਘਰ ਢਾਹਣ ਦਾ ਕਾਰਨ ਜਾਣਾਂਗੇ, ਇਸ ਪਰਿਵਾਰ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਦੇਖ ਸਕਦੇ ਹੋ ਘਰ ਢਹਿ ਢੇਰੀ ਕਰ ਦਿੱਤਾ ਗਿਆ। ਬਹੁਤ ਵੱਡਾ ਇੱਕ ਡੇਰਾ ਸੀ ਇਹਨਾਂ ਦਾ, ਜਿੱਥੇ ਜ਼ਮੀਨ ਜ਼ਮੀਨ ਦੇ ਨਾਲ ਹੀ ਜ਼ਮੀਨ ਹੈ ਜਿੱਥੇ ਉਹ ਰਹਿੰਦੇ ਸੀ। ਪਿੰਡ ਦੇ ਸਰਪੰਚ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਸਾਰਾ ਪਰਿਵਾਰ ਦੇਖੋ ਪਰਾਂ ਤੋਂ ਇੱਕ ਬਾਹਰ ਬੈਠਾ ਹੋਇਆ ਹੈ ਤੇ ਜਾਣਾਂਗੇ ਕਿ ਕੱਲੀ ਕੱਲੀ ਚੀਜ਼ ਦੇਖੋ ਭੰਨ ਦਿੱਤੀ ਗਈ ਹੈ ਮਸ਼ੀਨਾਂ ਨਾਲ ਤੋੜ, ਜੇਸੀਬੀ ਮਸ਼ੀਨਾਂ ਨਾਲ ਤੋੜਿਆ ਗਿਆ ਸਮਾਨ ਹੈ ਸਾਰਾ ਦੇਖੋ। ਤੇ ਪਰਿਵਾਰ ਕੋਲ ਜਾਣਾਂਗੇ ਘਟਨਾ ਕਿਵੇਂ ਵਾਪਰੀ, ਕੀ ਹੋਇਆ ਸੀ, ਐਸਾ ਐਸਾ ਕਾਰਨ ਕੀ ਬਣਿਆ ਕਿ ਪਿੰਡ ਦੇ ਸਰਪੰਚ ਨੂੰ ਇਹ ਕਾਰਵਾਈ ਇਹਨਾਂ ਤੇ ਕਰਨੀ ਪਈ। ਬਾਬਾ ਜੀ ਨਾਲ ਗੱਲ ਕਰਾਂਗੇ। ਬਾਪੂ ਜੀ ਜੇ ਜਿਹੜੇ ਘਰ ਦੇ ਮਤਲਬ ਮੇਨ ਮੁਖੀਆਂ ਨੇ, ਜਿਨ੍ਹਾਂ ਜਿਨ੍ਹਾਂ ਦੇ ਹੱਥ ਦੇਖੋ ਸਾਰੀ ਜ਼ਿੰਦਗੀ ਇੱਥੇ ਰਹੇ, ਉੱਨੀ ਸੌ ਸੰਤਾਲੀ ਤੋਂ ਬਾਅਦ ਵੰਡ ਤੋਂ ਬਾਅਦ ਇੱਥੇ ਆਉਂਦੇ ਨੇ। ਤੇ ਬਾਪੂ ਨਾਲ ਗੱਲਬਾਤ ਕਰਾਂਗੇ ਵੀ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਤੁਸੀਂ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਸੀ ਤੇ ਕੀ ਕਾਰਨ ਬਣਿਆ ਕਿ ਤੁਹਾਡਾ ਘਰ ਢਾਹ ਦਿੱਤਾ ਗਿਆ? ਪਿੰਡ ਦੇ ਸਰਪੰਚ ਵੱਲੋਂ ਇਹ ਕਾਰਵਾਈ ਕੀਤੀ ਗਈ, ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ?
ਅਸੀਂ ਜੀ ਜੋ ਜਦੋਂ ਜੰਗਲ ਸੀ ਇੱਥੇ ਤੇ ਸਾਨੂੰ ਬਜ਼ੁਰਗਾਂ ਨੇ ਇੱਥੇ ਬਹਾ ਦਿੱਤਾ।
ਹਾਂਜੀ।
ਸਾਡੇ ਕੋਲ ਕੋਈ ਪ੍ਰੋਪਰਟੀ ਨਹੀਂ ਸੀ, ਕੋਈ ਵਸਣ ਨੂੰ ਕੋਈ ਸਾਡੇ ਕੋਲ ਸ਼ੈ ਨਹੀਂ ਸੀ, ਕੋਈ ਐਸੀ ਚੀਜ਼ ਵੀ ਅਸੀਂ ਮੁੱਲ ਖਰੀਦ ਲਈਏ। ਸਾਨੂੰ ਉਹਨਾਂ ਨੇ ਇੱਥੇ ਬਹਾਤਾ। ਹਾਂ, ਜੰਗਲ ਪੱਟ ਕੇ ਆਬਾਦ ਕਰਕੇ ਆਪਦੇ ਘਰ ਬਣਾਏ। ਘਰ ਬਣਾਉਣ ਤੋਂ ਕੋਈ ਚਾਹਾਂ ਕਿੱਲੇ ਵੀ ਆਬਾਦ ਕੀਤੇ, ਸਾਰਿਆਂ ਦੇ ਪਿੰਡ ਦੀ ਸਲਾਹ ਨਾਲ ਕੀਤੇ। ਹਾਂ, ਕੋਈ ਕਿਸੇ ਤੋਂ ਧੱਕਾ ਨਹੀਂ ਕੀਤਾ ਸੀ।
ਤੋ ਅਸੀਂ ਫਿਰ ਇਹ ਬਾਤ ਕਰਦੇ ਕਰਦੇ ਆਪਦਾ ਸੰਯੋਗ ਰੱਖਿਆ ਜਿੰਨਾ ਚਿਰ ਸਾਡੇ ਨੈਣ ਪ੍ਰਾਣ ਚੱਲੇ ਨੇ। ਤੇ ਜਦੋਂ ਉਦੋਂ ਪਿੱਛੇ ਅਸੀਂ ਕਿਰਾਏ ਕਰੂਏ ਤੇ ਕਰਾ ਲੈਂਦੇ ਹਾਂ। ਹੁਣ ਆਣ ਕੇ ਮਤਲਬ ਪਿੱਛੋਂ ਆਣ ਕੇ ਸਾਡੇ ਤੇ ਇਹਨਾਂ ਨੇ ਕੋਈ ਕੇਸ ਵਾਰਾ ਕਰ ਦਿੱਤਾ। ਕੇਸ ਵਾਰਾ ਕਰਕੇ ਉਹਦੇ ਵਿੱਚ ਬੁੱਢੇ ਦਾ ਸਾਡਾ ਬਜ਼ੁਰਗ ਜਿਹੜਾ ਸੀ ਉਹਦੇ ਨਾਲ ਕੇਸ ਕੀਤਾ ਗਿਆ। ਕੇਸ ਕਰਕੇ ਤੇ ਉਹਨੂੰ ਮਤਲਬ ਗੁਜ਼ਰ ਗਏ ਉਹ ਉਹ
ਚੁਰਾਨਵੇਂ ਚ ਚੁਰਾਨਵੇਂ ਚੋਂ ਗੁਜ਼ਰ ਜਾਂਦੇ ਨੇ। ਚੁਰਾਨਵੇਂ ਤੋਂ ਬਾਅਦ ਫਿਰ ਸਾਡੀ ਗਰਦੌਰੀ ਹੋ ਜਾਂਦੀ ਹੈ, ਪਟਵਾਰੀ ਸਾਡੀ ਗਰਦੌਰੀ ਚੜਾ ਦਿੰਦੇ ਆ।
ਹਾਂ
ਉਸ ਤੋਂ ਬਾਅਦ ਅੱਜ ਤੱਕ ਸਾਡੀ ਗਰਦੌਰੀ ਚੱਲਦੀ ਆ ਰਹੀ ਹੈ ਜੀ।
ਇਹ ਜਗ੍ਹਾ ਤੁਹਾਡੀ ਸੀ, ਮਤਲਬ ਗਰਦੌਰੀ ਤੁਹਾਡੇ ਨਾਂ ਤੇ ਸੀ।
ਹਾਂਜੀ ਹਾਂਜੀ
ਆਹ ਸਾਡੇ ਨਾਮ ਗਰਦੌਰੀ ਜਮਾਬੰਦੀ ਹਰ ਜਗ੍ਹਾ।
ਫਿਰ ਘਰ ਕਿਉਂ ਆ ਹੁਣ ਕਿ ਇੰਨੇ ਸਾਲਾਂ ਤੋਂ, ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ ਬਾਪੂ ਜੀ?
ਸੱਤਰ ਸਾਲ।
ਸੱਤਰ ਸਾਲ ਤੋਂ ਹੋ ਗਏ।
ਸੱਤਰ ਸਾਲ ਤੋਂ ਇੱਥੇ ਰਹਿ ਰਹੇ ਹੋ।
ਹਾਂਜੀ,
ਸੱਤਰ ਸਾਲ ਬਾਅਦ ਹੁਣ ਇਹ ਜਿਹੜੀ ਕਾਰਵਾਈ ਤੁਹਾਡੇ ਤੋਂ ਹੋਈ, ਕਦੋਂ ਤੋਂ ਹੋਣ ਲੱਗੀ ਆ?
ਇਹ ਇਹ ਮਤਲਬ ਸਾਲ ਤੋਂ ਹੀ ਹੋਣ ਲੱਗੀ ਬਸ।
ਇੱਕ ਸਾਲ ਤੋਂ ਹੋਣ ਲੱਗੀ।
ਹਾਂਜੀ ਹਾਂਜੀ ਹਾਂ,
ਅੱਛਾ ਜੀ। ਤੇ ਸਾਲ ਵਿੱਚ ਫਿਰ ਉਸ ਤੋਂ ਬਾਅਦ ਤੁਹਾਨੂੰ ਕੋਈ ਨੋਟਿਸ ਦਿੱਤਾ ਗਿਆ ਜਦੋਂ ਤੁਹਾਡਾ ਘਰ ਢਾਹਣ ਵਾਸਤੇ ਤੁਹਾਨੂੰ ਕੋਈ?
ਪਹਿਲੋਂ ਸਾਨੂੰ ਨੋਟਿਸ ਆਇਆ ਸੀ।
ਕੀ ਆਇਆ ਸੀ ਨੋਟਿਸ?
ਉਹ ਨੋਟਿਸ ਇਹ ਆਇਆ ਸੀ ਬਈ ਪੈਲੀ ਦਾ ਆਇਆ ਸੀ।
ਅੱਛਾ।
ਪੈਲੀ ਦਾ ਆ ਕੇ ਬਈ ਤੁਸੀਂ ਇਹਨੂੰ ਖਾਲੀ ਕਰੋ ਤੇ ਨਹੀਂ ਤੇ ਆਪਣਾ ਇੱਥੋਂ ਤੁਹਾਡਾ ਡੇਰਾ ਢਾਇਆ ਜਾਏਗਾ।
ਅੱਛਾ ਜੀ।
ਅਸੀਂ ਫਿਰ ਕੀ ਕੀਤਾ, ਜਦੋਂ ਆਇਆ ਪ੍ਰਸ਼ਾਸਨ, ਅਸੀਂ ਉਹਨਾਂ ਨੂੰ ਆਖਿਆ ਵੀ ਡੇਰਾ ਅਸੀਂ ਨਹੀਂ ਢਾਹਣ ਦਿੰਦੇ।
ਓਕੇ।
ਤੇ ਪੈਲੀ ਜਿਹੜੀ ਉਹ ਧੱਕੇ ਨਾਲ ਸਾਡੇ ਤੋਂ ਕਬਜ਼ਾ ਲੈ ਗਏ ਸੀ।
ਓਕੇ।
ਉਦੋਂ ਬਾਅਦ ਫਿਰ ਸਾਨੂੰ ਮਤਲਬ ਅਸੀਂ ਉੱਤੇ ਪੜਤਾਲ ਕੀਤੀ, ਪੈਲੀ ਸਾਡੇ ਨਾਂ ਹੀ ਮਤਲਬ ਗਰਦੌਰੀਆਂ ਚੱਲ ਰਹੀਆਂ ਨੇ।
ਹੂੰ ਹੂੰ
ਦੋ ਫਸਲ ਸਰਪੰਚ ਖੁਦ ਆਪਣੇ ਘਰ ਲੈ ਗਿਆ ਇੱਥੋਂ ਚੁੱਕ ਕੇ। ਹੁਣ ਅਸਾਂ ਦਾ ਪੈਲੀ ਵਾਹੀ ਏ ਤੇ ਸਾਡੇ ਤੋਂ ਉਹਨੇ ਆ ਧੱਕਾ ਕਰ ਦਿੱਤਾ। ਕੋਈ ਨੋਟਿਸ ਨਹੀਂ, ਕੋਈ ਕਿਸੇ ਦੀ ਕਾਨੂੰਨ ਨਹੀਂ, ਕੋਈ ਕਿਸੇ ਦੀ ਸਾਡੀ ਉਹਨੇ ਸੁਣਾਈ ਨਹੀਂ ਕੀਤੀ।
ਹਾਂ।
ਬਸ ਉਹਨੇ ਇਹ ਕੀਤਾ ਵੀ ਇਹਨਾਂ ਨੂੰ ਇੱਥੋਂ ਖੇੜਿਆ ਜਾਏ, ਪੈਲੀ ਦਾ ਮਾਲਕ ਮੈਂ ਬਣ ਜਾ।
ਤੇ ਫਿਰ ਤੁਹਾਨੂੰ ਜਦੋਂ ਤੁਹਾਡੇ ਘਰ ਕਾਰਵਾਈ ਕੀਤੀ ਗਈ, ਤੁਸੀਂ ਕਿੱਥੇ ਸੀ, ਪਰਿਵਾਰ ਕਿੱਥੇ ਸੀ ਉਸ ਸਮੇਂ?
ਹਾਂਜੀ, ਇਸ ਤਰ੍ਹਾਂ ਸੀ ਜਦੋਂ ਸਾਨੂੰ ਦੇ ਨਹੀਂ ਸਾਂ ਅਸੀਂ ਉੱਥੇ ਵੀ ਲੇਡੀਆਂ ਸਾਡੇ ਪੁੱਤਰ ਬੇਟੇ ਵੀ ਸਾਡੇ ਘਰੇ ਹੀ ਸਨ ਮੌਕੇ ਦੇ ਉੱਤੇ।
ਅੱਛਾ, ਘਰ ਕੌਣ ਕੌਣ ਸੀ? ਕੋਈ ਲੇਡੀਜ਼ ਸੀ ਘਰ 'ਚ, ਬੰਦੇ ਸਾਰੇ ਡੀਸੀ ਦਫ਼ਤਰ ਗਏ? ਅੱਛਾ ਅੱਛਾ, ਤੁਸੀਂ ਗਏ ਸੀ ਦਫ਼ਤਰ?
ਇਹਨਾਂ ਨੂੰ ਫੜ ਕੇ ਕਿ ਨਹੀਂ ਪੁਲਿਸ ਪਹਿਲੋਂ ਹੀ ਲੈ ਗਈ ਸਾਰਿਆਂ ਨੂੰ, ਜਿੰਨਾ ਵੀ ਇੱਥੇ ਪਰਿਵਾਰ।
ਹਾਂ। ਕਿੰਨੀ ਫੋਰਸ ਆਈ ਸੀ ਪੁਲਿਸ?
ਪੁਲਿਸ ਦਾ ਦੋ ਸੌ ਢਾਈ ਸੌ ਬੰਦਾ ਸੀ ਸ਼ੁਰੂ ਤੋਂ ਪਹਿਲੋਂ ਆਏ।
ਅੱਛਾ।
ਤੇ ਜਦੋਂ ਅਸੀਂ ਆਏ ਆ, ਅਸੀਂ ਰੋਲਾ ਪਾਇਆ, ਉਹਨਾਂ ਹੋਏ ਇੱਕ ਹੋਰ ਜਿਹੜੀ ਬੱਸ ਫੁੱਲ ਆਈ ਭਰੀਤ ਕੇ ਪੁਲਿਸ ਦੀ। ਤੇ ਉਦੋਂ ਬਾਅਦ ਫਿਰ ਇਹਨਾਂ ਸਾਡੇ ਨਾਲ ਇਹ ਧੱਕਾ। ਹਾਂ ਪੁੱਛਿਆ ਸਾਡਾ ਉਹਨਾਂ ਨਾ ਅੱਗੋਂ ਸਾਨੂੰ ਉਹਨਾਂ ਸੁਰ ਜਵਾਬ ਦਿੱਤਾ, ਨਾ ਹੀ ਸਾਡੇ ਅੱਗੇ ਬੋਲੇ ਨੇ। ਹਾਂ ਆਖਿਆ ਵੀ ਇਹ ਕਿਹੜੀ ਚੀਜ਼ ਤੋਂ ਤੁਸੀਂ ਸਾਡਾ ਨੁਕਸਾਨ ਕੀਤਾ ਹੈ।
ਕੋਈ ਸਾਨੂੰ ਵਿਖਾਇਆ ਜਾਏ ਵੀ ਆਹ ਕਾਨੂੰਨ ਹੈ।
ਨੇੜੇ ਹੋ ਜਾ, ਉਧਰ ਉੱਪਰ ਰੱਖ ਲਓ ਜੀ।
ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਦੱਸੋ ਵੀ ਅਸੀਂ ਘਰ ਨਹੀਂ,
ਵਿੱਚ ਲਾਈਵ ਚੱਲਦਾ। ਹਾਂਜੀ।
ਅਸੀਂ ਘਰ ਨਹੀਂ ਤੇ ਸਾਡੇ ਨਾਲ ਇਹ ਬਿਆਨ ਨਾ ਕਿਉਂ ਹੋਇਆ, ਕਿਹੜੀ ਗੱਲ ਤੋਂ ਹੋਇਆ? ਉਹਨਾਂ ਅੱਗੋਂ ਨੀਵੀਆਂ ਪਾਲੀਆਂ ਨੇ ਸਾਡੇ ਅੱਗੇ, ਸਾਨੂੰ ਕੋਈ ਉਹਦਾ ਜਵਾਬ ਨਹੀਂ ਦਿੱਤਾ।
ਜਿਹੜੇ ਅਫਸਰ ਆਏ ਸੀ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਉਹਨਾਂ ਦੀ ਹੋਈ ਸਾਡੀ ਗੱਲਬਾਤ।
ਹਾਂ।
ਡੀਐਸਪੀ ਸਨ, ਬੀਡੀਓ ਸੀ ਜੀ, ਫੈਕਟਰੀ ਸਨ ਤੇ ਇੱਕ ਉਹ ਜਿਹੜਾ ਅਮ, ਉਹ ਕੀ ਨਾਂ ਲੈਂਦੇ ਉਹਦਾ?
ਹਾਂਜੀ। ਚਲੋ ਕੋਈ ਨਹੀਂ।
ਸਾਰਾ ਮਹਿਕਮਾ ਸੀ
ਜੀ ਵੱਡੇ, ਉਹਨਾਂ ਕੋਈ
ਫਿਰ ਤੁਹਾਨੂੰ ਬੱਸਾਂ 'ਚ ਭਰ ਕੇ ਲੈ ਗਏ ਪਰਿਵਾਰ ਨੂੰ?
ਆਸ ਜਿਹੜੇ ਸਾਡੇ ਪਰਿਵਾਰ ਸੀ ਨਾ, ਉਹਨਾਂ ਨੂੰ ਬੱਚਿਆਂ ਨੂੰ ਅੱਜ ਮਰੋੜ ਮਰੋੜ ਕੇ ਸੱਟਿਆ।
ਬੱਚਿਆਂ ਨੂੰ
ਜਿਹੜਾ ਡਿੱਗ ਪਿਆ ਗਸ਼ ਖਾ ਕੇ, ਇੱਕਦਮ ਵੇਖ ਕੇ ਉਹਨੂੰ ਅੰਜ ਖਿੱਚਿਆ ਜਿਵੇਂ ਕੁੱਤੇ ਮਰੇ ਨੂੰ ਪਰਾਂ ਸੱਟ ਦਈਏ।
ਫਿਰ ਫਿਰ ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਉਹਨਾਂ?
ਉੱਥੋਂ ਇਹਨਾਂ ਨੂੰ ਉੱਥੇ ਲੈ ਗਏ ਥਾਣੇ। ਉਦੋਂ ਬਾਅਦ ਫਿਰ ਅਸੀਂ ਉੱਥੋਂ ਕ- ਕਰਨਾਲੋਂ ਆਏ, ਡੀਸੀ ਸਾਹਿਬ ਸਾਨੂੰ ਨਹੀਂ ਮੌਕੇ ਤੇ ਮਿਲੇ।
ਤਾਂ ਉੱਥੇ ਮਸ਼ੀਨਾਂ ਨਾਲ ਢਾਇਆ ਗਿਆ ਸਾਰਾ ਘਰ?
ਮਸ਼ੀਨਾਂ ਨਾਲ ਢੇਰੀ ਕੀਤਾ ਗਿਆ। ਸਾਡੇ ਆਉਂਦਿਆਂ ਨੂੰ ਕੋਈ ਸਾਡੇ ਅਸੀਂ ਵੇਖੇ ਹੀ ਨਹੀਂ ਸਮਾਨ, ਸਾਡੇ ਨੂੰ ਪਤਾ ਹੀ ਨਹੀਂ।
ਸਮਾਨ ਕੱਢਣ ਨਹੀਂ ਦਿੱਤਾ ਗਿਆ ਤੁਹਾਨੂੰ?
ਸਾਡੇ ਨੂੰ ਢੇਰੀ ਹੋਈ ਪਈ ਏ। ਜਦੋਂ ਇਹ ਅਗਾਂਹ ਟੱਕਰ ਗਈ ਏ, ਉਦੋਂ ਅਸਾਂ ਆਖਿਆ ਵੀ ਤੁਸੀਂ ਇਹ ਕਿਉਂ ਕੰਮ ਕਰਦੇ ਜੇ? ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ, ਹਟ ਕੇ ਫਿਰ ਟੱਕਰ ਲਾ ਦਿੱਤੀ ਏ। ਫਿਰ ਇੰਨਾ ਵੀ ਸਾਡਾ ਇੱਕ ਅੱਧਾ ਕਮਰਾ, ਮਤਲਬ ਕਿਹੜੀ ਚੀਜ਼ ਤੋਂ ਜਾਂ ਤੋਂ ਕਿਸੇ ਨੂੰ ਦਾਬ ਆਈ ਏ ਜਾਂ ਕਿਹੜੀ ਚੀਜ਼ ਆਈ ਏ, ਉਹ ਇੱਕ ਚੀਜ਼ ਕੁੱਲਾ ਛੱਡ ਕੇ ਬਾਕੀ।
ਬਾਪੂ, ਫਿਰ ਤੋਂ ਪੁਰਾਣੇ ਸਮੇਂ ਦੀ ਫੋਟੋ ਬਾਪੂ ਹੱਥ ਫੜੀ, ਦੇਖੋ ਇਹ ਫੋਟੋ ਬਚੀ ਹੈ ਇਹਨਾਂ ਕੋਲ ਸਮਾਨ ਦੇ ਵਿੱਚੋਂ। ਤੇ ਆਹ ਦੇਖੋ, ਇਹਨਾਂ ਪੁਰਾਣੇ ਸਮੇਂ ਤੇ ਇੱਥੇ ਵਾਹੁੰਦੇ ਹੁੰਦੇ ਸੀ, ਖੇਤ ਵਾਹੁੰਦੇ ਹੁੰਦੇ ਸੀ ਨਾ ਬਾਪੂ ਇਹ?
ਹਾਂਜੀ ਹਾਂਜੀ।
ਤੁਸੀਂ ਵਾਹੁੰਦੇ ਰਹੇ ਖੇਤ?
ਮੈਂ ਹੀ ਵਾਹੁੰਦਾ ਰਿਹਾ।
ਤੇ ਦਿਖਾ ਦਿਓ ਕੀ ਕੀ ਟੁੱਟ- ਸਮਾਨ ਤੁਹਾਡਾ ਤੋਂ ਖਰਾਬ ਹੋਇਆ, ਕਿੱਡਾ ਕਿੱਡਾ ਮਕਾਨ, ਕਿੰਨੇ ਮਕਾਨ ਸੀ ਟੋਟਲ?
ਹਾਂਜੀ।
ਕਿੰਨੇ ਮਕਾਨ ਸੀ ਤੁਹਾਡੇ ਇੱਥੇ ਆਪਣੇ?
ਇੱਥੇ ਮਕਾਨ ਪੰਜ ਛੇ ਸਨ ਮਕਾਨ ਸਾਡੇ।
ਸਾ- ਚਾਰ ਪਰਿਵਾਰ ਸੀ, ਪੰਜ ਹਨਾ?
ਹਾਂ, ਸਾਡੇ ਪਰਿਵਾਰ ਦੋ ਬੱਚੇ ਸੀ।
ਬੱਚੇ ਸਮੇਤ।
ਉਹਨਾਂ ਨੇ ਅਗਾਂਹ ਕਮਰੇ, ਲੈਟਰੀਆਂ, ਬਾਥਰੂਮਾਂ ਸਾਰਾ ਕੁਝ ਮਤਲਬ ਮਲੀਆ ਮੇਟ ਕਰ ਗਏ ਨੇ, ਕੋਈ ਸ਼ੈ ਨਹੀਂ ਛੱਡੀ। ਹੁਣ ਸਾਨੂੰ ਇਹ ਵੀ ਨਹੀਂ ਨਾ ਸਬੂਤ ਸਾਡਾ ਲੈ ਗਏ ਨੇ ਤੇ ਹੈਗਾ ਵੀ ਇਹ ਕਿ ਅੰਦਰ ਇਹ ਸਾਨੂੰ ਕੋਈ ਗਿਆਨ ਨਹੀਂ।
ਅੱਛਾ ਅੱਛਾ, ਤੇ ਦਿਖਾ ਦਿੰਦੇ ਤੁਹਾਨੂੰ ਅੱਗੇ ਬਾਪੂ ਹੋਰਾਂ ਨੇ ਸਮਾਨ, ਜਿਹੜਾ ਸਮਾਨ ਇੱਥੇ ਕੀ ਟੁੱਟਾ ਪਿਆ ਸਾਰਾ ਹੀ। ਆਹ ਦੇਖੋ, ਮਕਾਨ ਢਹਿ ਢੇਰੀ ਹੋ ਗਿਆ ਉਹਨਾਂ ਦਾ, ਕ- ਕਰ ਦਿੱਤਾ ਗਿਆ, ਮਤਲਬ ਕਿ ਢਹਿ ਢੇਰੀ ਨਹੀਂ ਹੋਇਆ, ਕਰ ਦਿੱਤਾ ਗਿਆ। ਤੁਹਾਨੂੰ ਸਮਾਨ ਦਿਖਾ ਰਹੇ ਹਾਂ ਤੇ ਤੇ ਦੇਖੋ ਹਾਲਾਤ ਘਰ ਦੇ।